ਅੱਜ ਗੱਡੀ ਲੋਡ ਹੋ ਰਹੀ ਆ ਆਪਣੀ ਸ਼ੂਟਿੰਗ ਤੇ। ਅੱਜ ਆਪਾਂ ਜਾਣਾ ਲੋਕਲ ਤੇ ਆਹ ਬੰਦੇ ਲੱਗੇ ਹੋਏ ਆ ਸਮਾਨ ਲੋਡ ਕਰਨ ਆਪਣੇ ਨਾਲ ਦੇ। ਲੇਬਰ ਵਾਲੇ ਨਹੀਂ, ਇਹ ਲਾਈਟਮੈਨ ਨੇ ਇਹ ਬੰਦੇ ਬਈ। ਆਹ ਦੇਖੋ ਸਮਾਨ ਕਿੰਨਾ ਲੋਡ ਹੋ ਰਿਹਾ ਲੈ ਸ਼ੂਟਿੰਗ ਵਾਲੀ। ਉਹ ਪੇਟੀਆਂ ਦੇ ਵਿੱਚ ਲਾਈਟਾਂ ਲੂਟਾਂ ਸਭ, ਲੱਲਾ ਘੱਗਾ ਸਾਰਾ ਕੁਝ ਉਹਦੇ ਵਿੱਚ ਹੀ ਆ। ਉਹ ਸਭ ਤੋਂ ਥੱਲੇ ਜਿਹੜੀ ਪੇਟੀ ਪਈ ਆ,
ਉਹ ਨਵੀਂ ਲਿਆਂਦੀ ਅੱਜ।
ਉਹ ਨਵੀਂ ਲੈ ਕੇ ਆਂਦੀ ਲਾਈਟ, ਉਹ ਹੈ ਬਹੁਤ ਮਹਿੰਗੀ ਆ।
4-5 ਲੱਖ ਦੀ ਪੈ ਜਾਂਦੀ।
4, 4.5 ਲੱਖ ਦੀ ਪੈ ਜਾਂਦੀ ਹੈ ਨਾ ਉਹ ਲਾਈਟ ਵਾਲੀ।
ਹੋਰ।
ਤੇ ਆਹ ਆ ਗਏ ਸਟੈਂਡ।
ਤੇ ਆ ਮੈਂ ਤੁਹਾਡਾ ਜੀ ਡਾਇਮੰਡ।
ਬੰਨ੍ਹ ਲਾ ਫਿਰ ਪਹਿਲਾਂ।
ਬਸ ਇੰਨੀ ਬਹੁਤ।
ਗੱਡੀ ਲੋਡ ਹੋ ਗਈ ਹੁਣ ਆਪਣੀ, ਆਪਾਂ ਨਿਕਲਦੇ ਆ ਇੱਥੋਂ। ਲੋਕੇਸ਼ਨ ਆਈ ਹੋਈ ਆ, ਲੋਕੇਸ਼ਨ ਦੇ ਹਿਸਾਬ ਨਾਲ ਚੱਲਦੇ ਆ। ਲੋਕਲ ਜਾਣਾ ਲੁਧਿਆਣੇ ਦੇ ਵਿੱਚ ਹੀ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਫਿਰ ਸ਼ੂਟਿੰਗ। ਲਓ ਜੀ, ਹੁਣ ਅਸੀਂ ਅੱਗੇ ਜਾ ਰਹੇ ਹਾਂ ਨਹਿਰ ਦੇ ਨਾਲ ਨਾਲ, ਤੇ ਨਹਿਰ ਦੇ ਨਾਲ ਨਾਲ ਜਾ ਕੇ ਅੱਗੇ ਲੋਕੇਸ਼ਨ ਆ।
ਕੈਫੇ।
ਕੈਫੇ ਆ ਉੱਥੇ ਹੈ ਨਾ ਕੋਈ, ਉੱਥੇ ਜਾਣਾ।
ਅੱਜ ਪਾਰਟੀ ਆ।
ਪਾਰਟੀ ਆ ਉੱਥੇ ਹੈ।
ਕਲੱਬ 'ਚ।
ਕਲੱਬ 'ਚ ਸਭ ਲਾਈਟ ਲੂਟ ਤਾਮ ਜਾਮ ਜੋ ਵੀ ਹੈਗਾ ਸਭ ਉੱਥੇ ਲੱਗਣਾ। ਤੇ ਜੋਨੀ ਡੌਨ ਆਪਣਾ ਗੱਡੀ ਚਲਾ ਰਿਹਾ ਜੀ। ਹੁਣ ਪਹੁੰਚ ਗਏ ਲੋਕੇਸ਼ਨ ਤੇ, ਸਮਾਨ ਉਤਰ ਰਿਹਾ ਗੱਡੀ ਦੇ ਵਿੱਚੋਂ, ਲਾਈਟਾਂ ਲੂਟਾਂ ਲੱਗ ਰਹੀਆਂ ਨੇ, ਤਿਆਰੀ ਕਰਨ ਲੱਗੇ ਪੂਰੀ ਇਹ ਮੁੰਡੇ। ਆਹ ਦੇਖੋ, ਲਾਈਟਾਂ ਲੂਟਾਂ ਪਾ ਤੀਆਂ ਸਟੈਂਡ ਦੇ ਉੱਤੇ। ਤੇ ਇੱਕ ਸਾਡਾ ਚੋਬਰ ਉਹ ਬੈਠਾ ਵਿੱਚ ਗੱਡੀ ਦੇ, ਸਮਾਨ ਕੱਢੀ ਜਾਂਦਾ। ਲਿਆ ਬਈ ਚੋਬਰਾ, ਆ ਗਿਆ ਮੁੰਡਾ ਇੱਕ ਹੋਰ। ਇਹ ਹੈਗਾ ਜੋਨੀ ਡੌਨ।
ਮੇਰੀ ਫੈਨ ਫੋਲੋਇੰਗ।
ਆ ਲਓ, ਆ ਬੰਦੇ ਨਾਲ ਦੋ ਗੱਲਾਂ ਕਰੋ।
ਲੈ ਦੋ ਹੀ ਕਰਨੀਆਂ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਾਹ, ਦੋ ਗੱਲਾਂ ਪੂਰੀਆਂ। ਦੇਖੋ ਜੀ, ਆਹੋ ਜੀ ਗੱਲਾਂ ਬਸ ਮਾਰਦੇ ਆ ਮੁੰਡੇ। ਦੋ ਗੱਲਾਂ ਕਹਿਤੀਆਂ, ਬਸ ਦੋ ਗੱਲਾਂ ਹੀ ਬੋਲਣੀਆਂ, ਇਹ ਤੋਂ ਵੱਧ ਗੱਲ ਨਹੀਂ ਬੋਲਦੇ ਹੈਗੇ। ਕਿ ਜਿਹੜੀ ਕੀ ਕਹਿਣ ਦਾ ਭਾਵ, ਆਪਣੇ ਕੰਮ ਨਾਲ ਮਤਲਬ ਰੱਖਦੇ ਆ, ਫਾਲਤੂ ਗੱਲਾਂ ਨਹੀਂ ਕਰਦੇ। ਆਹ ਸਾਡੇ ਵਰਗੇ ਵਿਹਲਿਆਂ ਦੀ ਗੱਲਾਂ ਮਾਰਨ ਦਾ ਟਾਈਮ ਆ, ਇਹ ਮੁੰਡੇ ਨਹੀਂ ਗੱਲਾਂ ਮਾਰਦੇ। ਉਹ ਦੇਖੋ ਮੁੰਡਾ ਇੱਕ ਲਾਈਟ ਫਿੱਟ ਕਰਨ ਲੱਗਿਆ। ਕਹਿੰਦਾ ਨਿੱਕੀ ਜਿਹੀ ਲਾਈਟ ਆ, ਕਹਿੰਦਾ ਮੋਬਾਈਲ ਦੀ ਲਾਈਟ ਨਾਲੋਂ ਵੱਧ ਲਾਈਟ ਇਹਦੀ ਹੈ। ਕਿਆ ਬਲੂਟੁੱਥ ਨਾਲ ਅਟੈਚ ਹੋ ਕੇ ਚੱਲ ਪੈਂਦੀ ਹੈ ਲਾਈਟ ਵੀ ਹੈ, ਪਤਾ ਨਹੀਂ ਕੀ ਚੱਕਰ ਆ ਲਾਈਟ ਦਾ। ਆਹ ਲਾਈਟ ਆ, ਕੋਲੋਂ ਦਰਸ਼ਨ ਕਰ ਲਓ ਲਾਈਟ ਦੇ, ਕੀ ਲਿਖਿਆ ਇਹਦੇ ਉੱਤੇ। ਹੈਗੀ ਲਾਈਟ ਪਰ ਬਹੁਤ ਮਹਿੰਗੀ ਹੈ ਇਹ। ਆਹ ਦੇਖੋ ਪੇਟੀਆਂ ਟਰੰਕ ਕਿਵੇਂ ਚਿਣ ਤੇ, ਜਿਵੇਂ ਪੁਰਾਣੇ ਜ਼ਮਾਨੇ ਦਾਜ ਨਹੀਂ ਆਉਂਦਾ ਸੀ ਟਰੰਕਾਂ 'ਚ, ਉਵੇਂ ਆਪਣੇ ਦਾਜ ਆਇਆ ਹੋਇਆ ਟਰੰਕਾਂ ਦੇ ਵਿੱਚ। ਦੇਖੋ ਇੱਧਰ।
ਬੇਬੀ ਲਈ ਨਹੀਂ ਆਪਾਂ।
ਦਾਜ ਦੇ ਟਰੰਕਾਂ ਦੇ ਵਿੱਚੋਂ ਬਰੀ ਨਿਕਲਦੀ ਆ, ਬਰੀ।
ਸਪੇਸ ਕਰਕੇ ਮੈਂ ਸੋਚਿਆ।
ਲਓ ਜੀ, ਇਹ ਤਾਂ ਲਾਈਟਾਂ ਨਿਕਲ ਆਈਆਂ, ਮੈਂ ਕਿਹਾ ਦਾਜ ਬਰੀ ਨਿਕਲਦੀ ਆ ਇਹਦੇ ਵਿੱਚੋਂ। ਆਪਣਾ ਸ਼ੂਟ ਚੱਲਣਾ, ਉਹ ਅੰਦਰ ਹੈਗਾ ਕੈਫੇ ਉੱਥੇ, ਤੇ ਉਹ ਖੜੀ ਆ ਗੱਡੀ, ਤੇ ਨਾਲ ਹੀ ਇੱਧਰ ਦੇਖੋ ਕਿੰਨਾ ਵਧੀਆ ਗੁਰੂ ਘਰ ਆ। ਕਰੋ ਦਰਸ਼ਨ ਗੁਰੂ ਘਰ ਦੇ।
ਲੋਕੇਸ਼ਨ ਦਾ ਰਾਤ ਦਾ ਵਿਊ ਦੇਖੋ ਕਿੰਨਾ ਸੋਹਣਾ ਹੈਗਾ ਇਹ। ਤੇ ਸਾਹਮਣੇ ਕੈਫੇ, ਉੱਥੇ ਸ਼ੂਟਿੰਗ ਹੋਣੀ ਆ ਰਾਤ ਨੂੰ। ਲਾਈਟਾਂ ਲੂਟਾਂ ਸਾਰੀਆਂ ਆਪਣੀਆਂ ਫਿੱਟ ਹੋ ਗਈਆਂ ਤੇ ਹੁਣ ਚੈੱਕ ਕਰ ਰਹੇ ਨੇ ਕੋਈ ਪਰਛਾਵਾਂ ਜਾਂ ਕੁਛ ਹੋਰ ਲਾਈਟ ਦੀ ਕਮੀ ਆ ਤਾਂ। ਥੋੜ੍ਹੀ ਜਿਹੀ ਲਾਈਟ ਦੀ ਕਮੀ ਸੀਗੀ, ਉਹ ਸੈਟਿੰਗ ਕਰਨ ਵਾਲੀ ਸੀ, ਹੁਣ ਉਹ ਸੈਟਿੰਗ ਕਰ ਰਹੇ ਨੇ। ਇਹਦੇ ਬਾਅਦ ਦਿਖਾਉਂਦੇ ਸ਼ੂਟ ਚੱਲਦਾ। ਲਾਈਟ ਦੀ ਥੋੜ੍ਹੀ ਬਹੁਤ ਕਿਤੇ ਕਮੀ ਪੇਸ਼ੀ ਸੀ, ਉਹ ਹੁਣ ਪੂਰੀ ਕਰਨ ਲੱਗੇ ਹੋਏ ਆ ਤੇ ਉਸ ਹਿਸਾਬ ਨਾਲ ਲਾਈਟਾਂ ਦੀ ਸੈਟਿੰਗ ਕਰ ਰਿਹਾ। ਤੇ ਜਿੱਥੇ ਕਿ ਉਹਦਾ ਸੈਂਟਰ ਲੈਣਾ ਤੇ ਸਾਰੇ ਪਾਸੇ ਦੇਖ ਕੇ ਫਿਰ ਚੰਗੀ ਤਰ੍ਹਾਂ ਲਾਈਟ ਦੇ ਰੋਸ਼ਨੀ ਪਾਉਣੀ ਆ। ਤੇ ਆਹ ਮਗਰ ਦੇਖੋ ਮੁੰਡੇ ਸਟੰਟ ਕਰਨ ਵਾਲੇ ਆਏ ਹੋਏ ਆ, ਡਾਂਸ ਵੀ ਕਰਦੇ ਆ, ਨਾਲੇ ਸਟੰਟ ਵੀ ਕਰਦੇ ਆ। ਇਹ ਚੰਡੀਗੜ੍ਹ ਤੋਂ ਟੀਮ ਆਈ ਹੋਈ ਆ ਸਾਰੀ। ਆ ਦੇਖਿਓ, ਆਹ ਦੋਨੇ ਸਟੰਟ ਬਾਹਲੇ ਕਰਦੇ ਆ। ਆਹ ਦੇਖਿਓ, ਆਹ ਦੇਖੋ, ਉਹ ਦੇਖੋ ਕਿੱਦਾਂ ਘੁੰਮਦਾ ਉਹ ਬੰਦਾ। ਦੂਜੇ ਬੰਦੇ ਦੀ ਹੁਣ ਦੇਖਿਓ ਕਲਾ। ਤੇ ਆਹ ਦੇਖਿਓ ਕਿਵੇਂ ਬਾਜ਼ੀਆਂ ਪਾਉਂਦਾ। ਪਹਿਲੀ ਵਾਰ ਤਾਂ ਆਇਆ ਨਹੀਂ ਲੋਟ, ਤੇ ਹੁਣ ਇਹ ਦੂਜੀ ਵਾਰ ਦੇਖੋ, ਇੱਕ ਹੱਥ ਭਾਰ ਖੜ੍ਹਾ ਤੇ ਦੋਨੇ ਹੱਥਾਂ ਭਾਰ ਖੜ੍ਹਾ, ਦੇਖੋ ਕਿਵੇਂ ਯਾਨੀ ਕਿ ਡਾਂਸ ਕਰ ਰਿਹਾ। ਇਹ ਕਲਾ ਇਹਨਾਂ ਦੇ ਵਿੱਚ ਹੁੰਦੀ। ਆਪਣਾ ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ।